ਕਿਸੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਰਾਜਾ ਬੜਾ ਜ਼ਿਆਦਾ ਧਰਮੀ ਸੀ। ਰਾਜਾ ਸਾਰੇ ਇਲਾਕੇ ਦੀ ਖਬਰਸਾਰ ਲਿਆ ਕਰਦਾ ਸੀ। ਰਾਜੇ ਦੇ ਜ਼ਿੰਦਗੀ ਦਾ ਇੱਕ ਨਿਯਮ ਸੀ, ਉਹ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰ ਪਰਮਾਤਮਾ ਦਾ ਨਾਮ ਲੈਂਦਾ। ਉਸ ਤੋਂ ਬਾਅਦ ਉਹ ਸੱਤ ਵਜੇ ਤੱਕ ਜੋ ਵੀ ਉਹਦੇ ਕੋਲ ਆਉਂਦਾ, ਉਹ ਬਹੁਤ ਸਾਰਾ ਦਾਨ ਪੁੰਨ ਕਰਿਆ ਕਰਦਾ। ਲੋਕ ਸਵੇਰੇ ਉੱਥੇ ਲੰਬੀਆਂ ਕਤਾਰਾਂ ਲਗਾ ਲੈਂਦੇ। ਰਾਜਾ ਸਭ ਨੂੰ ਦਾਨ ਪੁੰਨ ਕਰ ਫਿਰ ਹੀ ਪ੍ਰਸ਼ਾਦਾ ਪਾਣੀ ਖਾਇਆ ਕਰਦਾ। ਉਸ ਤੋਂ ਬਾਅਦ ਉਹ ਸਾਰਾ ਦਿਨ ਰਾਜ ਦਰਬਾਰ ਦੇ ਕੰਮ ਕਰਿਆ ਕਰਦਾ। ਕਹਿੰਦੇ ਹੁਣ ਇਹ ਖਬਰ ਦੂਰ ਦੂਰ ਤੱਕ ਫੈਲ ਗਈ ਸੀ ਕਿ ਰਾਜਾ ਬਹੁਤ ਜ਼ਿਆਦਾ ਦਾਨ ਕਰਦਾ। ਉਸੇ ਨਗਰ 'ਚ ਇੱਕ ਸੰਤ ਫਕੀਰ ਵੀ ਰਿਹਾ ਕਰਦੇ ਸਨ। ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਕਿਹਾ ਵੀ ਰਾਜਾ ਬਹੁਤ ਜ਼ਿਆਦਾ ਦਾਨ ਪੁੰਨ ਕਰਦਾ ਪਿਆ, ਆਪਣੇ ਘਰ ਖਾਣ ਨੂੰ ਕੁਝ ਨਹੀਂ, ਤੁਸੀਂ ਜਾਓ ਤੇ ਕੁਝ ਲੈ ਕੇ ਆ ਜਾਓ। ਸੰਤ ਫਕੀਰ ਜੀ ਕਹਿਣ ਲੱਗੇ ਕਿ ਜੋ ਪਰਮਾਤਮਾ ਨੇ ਆਪਾਂ ਨੂੰ ਦਿੱਤਾ ਉਸ ਦੇ ਨਾਲ ਜ਼ਿੰਦਗੀ ਸੋਹਣੀ ਲੰਘਦੀ ਪਈ ਹੈ, ਮੈਂ ਉਸ ਦੇ ਕੋਲ ਨਹੀਂ ਜਾਵਾਂਗਾ। ਪਤਨੀ ਨੇ ਬੜਾ ਕਿਹਾ, ਸੰਤ ਫਕੀਰ ਜੀ ਉਸ ਰਾਹ ਵੱਲ ਚੱਲ ਪਏ। ਹੁਣ ਜਾ ਕੇ ਪੁੱਛਿਆ ਰਾਜ ਦਰਬਾਰ ਵੀ ਸੰਤ ਫਕੀਰ ਜੀ ਨੇ ਵੀ ਰਾਜਾ ਕਿੱਥੇ ਆ? ਉਹ ਕਹਿੰਦੇ ਵੀ ਉਹ ਘੋੜਿਆਂ ਦੇ ਅਸਤਬਲ 'ਚ ਹੈ। ਰਾਜੇ ਨੂੰ ਨਾ ਘੋੜਿਆਂ ਨਾਲ ਬੜਾ ਜ਼ਿਆਦਾ ਪਿਆਰ ਸੀ। ਰਾਜਾ ਉਸ ਸਮੇਂ ਅਸਤਬਲ ਦੇ ਵਿੱਚ ਘੋੜਿਆਂ ਦੀ ਦੇਖ ਰੇਖ ਕਰਦਾ ਪਿਆ ਸੀ। ਸੰਤ ਫਕੀਰ ਜੀ ਨੇ ਜਾ ਕੇ ਕਿਹਾ, ਰਾਜਾ ਮੈਂ ਸੁਣਿਆ ਤੂੰ ਬਹੁਤ ਦਾਨ ਪੁੰਨ ਕਰਦਾ, ਮੈਂ ਦਾਨ ਲੈਣ ਆਇਆ ਵਾਂ। ਉਹਨੇ ਕਿਹਾ, ਜੀ ਮੇਰਾ ਇੱਕ ਨਿਯਮ ਹੈ, ਮੈਂ ਸਿਰਫ ਦਾਨ ਅੰਮ੍ਰਿਤ ਵੇਲੇ ਕਰਦਾ, ਜੇ ਦਾਨ ਲੈਣਾ ਕੱਲ੍ਹ ਅੰਮ੍ਰਿਤ ਵੇਲੇ ਆਇਓ। ਸੰਤ ਫਕੀਰ ਕਹਿਣ ਲੱਗੇ, ਨਹੀਂ ਵੀ ਸਾਨੂੰ ਹੁਣੇ ਹੀ ਦਾਨ ਦੇ ਜੇ ਦੇ ਸਕਦਾ, ਕੱਲ੍ਹ ਨੂੰ ਤਾਂ ਅਸੀਂ ਨਹੀਂ ਆਉਣਾ। ਕਹਿੰਦੇ ਜਦੋਂ ਇਹ ਗੱਲ ਹੋਈ ਤਾਂ ਉੱਥੋਂ ਹੱਸ ਕੇ ਜਿਹੜੇ ਕੋਲ ਉਹਦੇ ਰਾਜ ਦਰਬਾਰੀ ਖੜ੍ਹੇ ਸਨ, ਕਹਿੰਦੇ ਜੀ ਘੋੜੇ ਦੀ ਲਿੱਦ ਆਪਾਂ ਸੱਟਣ ਦੇ ਹਾਂ, ਆ ਲਓ ਬੱਠਲ ਤੇ ਇਹਦੇ ਜਿਹੜਾ ਹੈ ਝੋਲੀ ਉਹਦੇ 'ਚ ਪਾ ਦਿਓ। ਰਾਜੇ ਨੇ ਵੀ ਕਿਤੇ ਹਾਸੇ ਮਜ਼ਾਕ ਦੇ ਵਿੱਚ ਉਹ ਬੱਠਲ ਚੁੱਕਿਆ ਤੇ ਉਹਦੇ ਝੋਲੀ ਦੇ ਵਿੱਚ ਪਾ ਦਿੱਤਾ। ਸੰਤ ਫਕੀਰ ਵੀ ਸੱਤ ਬਚਨ ਕਰਕੇ ਕੁਝ ਵੀ ਨਾ ਆਖਿਆ ਤੇ ਲੈ ਕੇ ਚਲੇ ਗਏ। ਜਦੋਂ ਘਰ ਗਏ ਤਾਂ ਉਹਨਾਂ ਆਪਣੀ ਕੁਟੀਆ ਦੇ ਬਾਹਰ ਉਹ ਜਿਹੜਾ ਉਹਨਾਂ ਲਿੱਦ ਦਿੱਤੀ ਸੀ ਉੱਥੇ ਰੱਖ ਦਿੱਤੀ। ਹੁਣ ਨਾ ਸੰਤ ਫਕੀਰ ਜੀ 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 ਦੀ ਪਤਨੀ ਕਹਿਣ ਲੱਗੀ ਵੀ ਉਹਨਾਂ ਤੁਹਾਨੂੰ ਕੁਝ ਦਿੱਤਾ ਨਹੀਂ? ਉਹਨਾਂ ਕਿਹਾ ਵੀ ਜੋ ਦਿੱਤਾ ਸੀ ਮੈਂ ਬਾਹਰ ਰੱਖ ਦਿੱਤਾ। ਉਹਨੇ ਕਿਹਾ ਵੀ ਸ਼ਾਇਦ ਗਲਤੀ ਨਾਲ ਦੇ ਦਿੱਤਾ, ਹੁਣ ਤੁਸੀਂ ਕੱਲ੍ਹ ਨੂੰ ਫੇਰ ਜਾਇਓ। ਉਹਨਾਂ ਕਿਹਾ, ਨਹੀਂ ਭਾਗਵਾਨੇ, ਮੈਂ ਹੁਣ ਨਹੀਂ ਜਾਵਾਂਗਾ, ਜੋ ਮਿਲਿਆ ਉਹ ਮੈਂ ਆਦਰ ਸਤਿਕਾਰ ਨਾਲ ਉੱਥੇ ਰੱਖ ਦਿੱਤਾ ਤੇ ਹੁਣ ਮੈਂ ਦੁਬਾਰਾ ਨਹੀਂ ਜਾਵਾਂਗਾ। ਦੁਬਾਰਾ ਹੁਣ ਸੰਤ ਫਕੀਰ ਜੀ ਦੀ ਜਿਹੜੀ ਪਤਨੀ ਸੀ ਉਹਨਾਂ ਵੀ ਨਾ ਕਿਹਾ। ਹੁਣ ਸੰਤ ਫਕੀਰ ਜੀ ਹਮੇਸ਼ਾ ਆਪਾਂ ਨੂੰ ਇੱਕ ਗੱਲ ਕਹਿੰਦੇ ਨੇ ਵੀ ਜਦੋਂ ਕੋਈ ਦਾਨ ਪੁੰਨ ਕਰਦਾ ਨਾ, ਉਹ ਹਮੇਸ਼ਾ ਮੁੜ ਕੇ ਉਹਦੇ ਕੋਲ ਆਉਂਦਾ ਤੇ ਜਦੋਂ ਆਉਂਦਾ ਤੇ ਕਈ ਗੁਣਾ ਹੋ ਵਿਆਜ ਸਮੇਤ ਆਉਂਦਾ।
ਕਹਿੰਦੇ ਉਧਰ ਨਾ ਰਾਜਾ ਜਿਹੜਾ ਸੀ, ਉਹਨੂੰ ਨਾ ਸ਼ਿਕਾਰ ਖੇਡਣ ਦਾ ਕਹਿ ਲਓ ਕੋਈ ਚਾਅ ਸੀ, ਜਾਂ ਕਹਿ ਲਓ ਵੀ ਵੱਖ-ਵੱਖ ਪਸ਼ੂ ਪੰਛੀ ਫੜ ਕੇ ਤੇ ਆਪਣੇ ਬਾਗ ਦੇ ਵਿੱਚ ਲਿਜਾ ਕੇ ਰੱਖਣ ਦੀ ਆਦਤ ਸੀ। ਕਹਿੰਦੇ ਉਧਰ ਨਾ ਉਹ ਇੱਕ ਦਿਨ ਉਸ ਸ਼ਿਕਾਰ ਖੇਡਣ ਲਈ ਜਾਂ ਪੰਛੀ ਫੜਨ ਲਈ ਉਸ ਥਾਂ ਦੇ ਉੱਤੇ ਆਉਂਦਾ। ਜਦੋਂ ਆਇਆ, ਅੱਧੇ ਕੁ ਰਾਹ ਆ ਕੇ ਦੇਖਦਾ ਵੀ ਘੋੜਿਆਂ ਦੀ ਲਿੱਦ ਇੰਨੀ ਜ਼ਿਆਦਾ। ਕਹਿਣ ਲੱਗਾ ਵੀ ਮੈਨੂੰ ਇੱਥੇ ਕੋਈ ਘੋੜਾ ਤੇ ਦਿਸਦਾ ਨਹੀਂ ਪਿਆ, ਪਰ ਘੋੜਿਆਂ ਦੀ ਲਿੱਦ ਇੰਨੀ ਜ਼ਿਆਦੀ ਏ, ਇਹ ਕਿੱਥੋਂ ਆਈ? ਹੁਣ ਉਹ ਘੋੜਿਆਂ ਘੋੜਿਆਂ ਦੀ ਲਿੱਦ ਦੇ ਪਿੱਛੇ ਪਿੱਛੇ ਤੁਰਦੇ ਇੱਕ ਅੱਗੇ ਆਏ, ਉੱਥੇ ਕੁਟੀਆ ਦਿਸੀ। ਉੱਥੋਂ ਹੀ ਲੱਗਦਾ ਸੀ ਜਿਵੇਂ ਘੋੜਿਆਂ ਦੀ ਲਿੱਦ ਦੀ ਸ਼ੁਰੂਆਤ ਹੋਈ ਏ। ਕੋਲ ਜਾ ਕੇ ਨਮਸਕਾਰ ਕੀਤੀ, ਸਧਾਰਨ ਕੱਪੜੇ ਪਾਏ ਸਨ। ਨਮਸਕਾਰ ਕੀਤੀ ਤੇ ਸੰਤ ਫਕੀਰ ਜੀ ਨੂੰ ਕਹਿਣ ਲੱਗੇ ਵੀ ਇੱਥੇ ਤੁਸੀਂ ਕਿੰਨੇ ਕੁ ਘੋੜੇ ਰੱਖੇ ਨੇ ਜਿਹੜੀ ਇੰਨੀ ਜ਼ਿਆਦੀ ਲਿੱਦ ਏ? ਅੱਗੋਂ ਸੰਤ ਫਕੀਰ ਕਹਿਣ ਲੱਗੇ, ਜੀ ਅਸੀਂ ਕੋਈ ਘੋੜਾ ਨਹੀਂ ਰੱਖਿਆ, ਇਹ ਤਾਂ ਕਿਸੇ ਰਾਜੇ ਨੇ ਮੈਨੂੰ ਦਾਨ ਦਿੱਤਾ ਸੀ ਤੇ ਉਹ ਲਿੱਦ ਹੈ। ਉਹ ਰਾਜਾ ਸ਼ਾਇਦ ਨਹੀਂ ਸੀ ਜਾਣਦਾ ਵੀ ਆਪਾਂ ਜਦੋਂ ਕਿਸੇ ਨੂੰ ਦਾਨ ਕਰਦੇ ਹਾਂ, ਉਹ ਦਾਨ ਰੋਜ਼ ਵੱਧਦਾ ਤੇ ਵਿਆਜ ਸਮੇਤ ਆਪਣੇ ਕੋਲ ਆ ਜਾਂਦਾ। ਪਰ ਜਦੋਂ ਆਪਾਂ ਕਿਸੇ ਨੂੰ ਐਸਾ ਦਾਨ ਕਰ ਦਿੰਦੇ ਹਾਂ ਜਿਸ ਦੀ ਅਗਲਾ ਕੋਈ ਵਰਤੋਂ ਨਹੀਂ ਕਰਦਾ ਹੈਗਾ, ਤਾਂ ਉਹ ਦਾਨ ਫਿਰ ਉਸੇ ਦਾ ਹੁੰਦਾ। ਤੇ ਹੁਣ ਇਹ ਜਿੰਨੀ ਲਿੱਦ ਏ, ਇਹ ਹੁਣ ਉਸ ਨੂੰ ਖਾਣੀ ਪਵੇਗੀ। ਆਪਾਂ ਵੀ ਅਕਸਰ ਐਵੇਂ ਕਰਦੇ ਹਾਂ। ਕਈ ਵਾਰ ਟੁੱਟੀਆਂ ਚੱਪਲਾਂ ਹੁੰਦੀਆਂ ਨੇ, ਪਾਟੇ ਪੁਰਾਣੇ ਕੱਪੜੇ, ਟੁੱਟੇ ਭਾਂਡੇ ਹੁੰਦੇ ਨੇ ਤੇ ਆਪਾਂ ਕਹਿੰਦੇ ਹਾਂ ਵੀ ਆਪਾਂ ਦੇ ਵਰਤਣੇ ਨਹੀਂ, ਚਲੋ ਅਗਲੇ ਨੂੰ ਦੇ ਦਈਏ। ਜਦੋਂ ਆਪਾਂ ਟੁੱਟੇ ਭਾਂਡੇ, ਜਦੋਂ ਟੁੱਟੀ ਕੋਈ ਵੀ ਚੀਜ਼, ਚੱਪਲਾਂ, ਪਾਟੇ ਕੱਪੜੇ ਜਾਂ ਘਸੇ ਕੱਪੜੇ, ਕੋਈ ਵੀ ਐਸੀ ਚੀਜ਼ ਜੋ ਆਪ ਨਾ ਵਰਤਣੀ ਹੋਵੇ, ਅੱਗੇ ਦੇ ਦਿੰਦੇ ਹਾਂ। ਆਪਾਂ ਕਹਿੰਦੇ ਹਾਂ ਜੀ ਦਾਨ ਹੋ ਗਈ। ਉਹ ਦਾਨ ਨਹੀਂ ਹੁੰਦਾ, ਉਹ ਤਾਂ ਅਗਲੇ ਨੇ ਵੀ ਨਹੀਂ ਵਰਤਣੀ। ਇਹਦਾ ਭਾਵ ਜੋ ਚੀਜ਼ ਆਪਾਂ ਕਿਸੇ ਨੂੰ ਦਿੱਤੀ ਹੈ ਨਾ, ਉਹ ਅੱਗੇ ਜਾ ਕੇ ਕਿਸੇ ਨਾ ਕਿਸੇ ਰੂਪ 'ਚ ਆਪਾਂ ਨੂੰ ਹੀ ਮਿਲਣੀ ਹੈ। ਜੇ ਚੰਗਾ ਦੇਵਾਂਗੇ ਤਾਂ ਅੱਗੇ ਜਾ ਕੇ ਚੰਗਾ ਹੋ ਕੇ ਮਿਲੇਗਾ। ਜਿਹੜਾ ਦਿੱਤਾ ਹੀ ਮਾੜਾ ਹੈ, ਉਹਦਾ ਫਿਰ ਫਲ ਆਪਾਂ ਨੂੰ ਕਿੱਥੋਂ ਮਿਲਣਾ? ਐਵੇਂ ਹੁਣ ਸੰਤ ਫਕੀਰ ਕਹਿੰਦੇ ਵੀ ਉਹ ਰਾਜੇ ਨੇ ਦਾਨ ਕੀਤੀ ਸੀ, ਇਹ ਵੱਧ ਕੇ ਇੰਨੀ ਹੋ ਗਈ ਹੈ, ਹੁਣ ਸਾਡੀ ਤਾਂ ਵਰਤੋਂ 'ਚ ਨਹੀਂ, ਇਹ ਹੁਣ ਰਾਜੇ ਨੂੰ ਖਾਣੀ ਪਵੇਗੀ। ਜਦੋਂ ਰਾਜੇ ਨੇ ਇਹ ਗੱਲ ਸੁਣੀ ਤਾਂ ਉਹ ਨਾ ਉੱਥੇ ਹੀ ਸੰਤ ਫਕੀਰ ਜੀ ਦੇ ਪੈਰ ਫੜ ਕੇ ਬਹਿ ਗਿਆ। ਕਹਿੰਦਾ ਜੀ ਉਹ ਰਾਜਾ ਮੈਂ ਹੀ ਹਾਂ ਤੇ ਗਲਤੀ ਮੇਰੇ ਤੋਂ ਹੋ ਗਈ ਹੈ, ਹੁਣ ਤੁਸੀਂ ਮੈਨੂੰ ਮਾਫ ਕਰ ਦਿਓ। ਸੰਤ ਫਕੀਰ ਕਹਿਣ ਲੱਗੇ ਵੀ ਰਾਜਨ, ਵੀ ਮੇਰੇ ਕੋਲ ਮਾਫ ਤੇ ਮੈਂ ਤੈਨੂੰ ਉਸੇ ਦਿਨ ਕਰਤਾ ਸੀ ਜਦ ਤੂੰ ਲਿੱਦ ਦਿੱਤੀ ਸੀ, ਪਰ ਮੇਰੇ ਕੋਲ ਇੰਨੀ ਤਾਕਤ ਨਹੀਂ ਵੀ ਆਹ ਜਿੰਨੀ ਲਿੱਦ ਏ ਮੈਂ ਇਸ ਨੂੰ ਕਹਾਂ ਵੀ ਇਹ ਸਮਾਪਤ ਹੋ ਜੇ, ਇਹ ਤਾਂ ਤੈਨੂੰ ਖਾਣੀ ਪੈਣੀ ਹੈ, ਇਹ ਤੇਰੇ ਕਰਮਾਂ ਦਾ ਫਲ, ਤੇਰੇ ਦਾਨ ਦਾ ਫਲ ਤੈਨੂੰ ਮਿਲਿਆ। ਇਹ ਸੁਣ ਕੇ ਨਾ ਉਹ ਕਹਿੰਦਾ ਜੀ ਕੋਈ ਗੱਲ ਤਾਂ ਦੱਸੋ ਵੀ ਮੈਂ ਇੰਨਾ ਦਾਨ ਪੁੰਨ ਕਰਦਾ, ਮੇਰੇ ਮਨ 'ਚ ਕੋਈ ਮਾੜਾ ਖਿਆਲ ਨਹੀਂ ਹੈਗਾ।
ਹੁਣ ਸੰਤ ਫਕੀਰ ਜੀ ਨੇ ਦੇਖਿਆ ਵੀ ਰੋਜ਼ ਦਾਨ ਪੁੰਨ ਕਰਦਾ, ਇਹਦੇ ਚਿੱਤ 'ਚ ਤਾਂ ਕਿਸੇ ਬਾਰੇ ਕੋਈ ਮਾੜਾ ਵਿਚਾਰ ਨਹੀਂ, ਪਰ ਫਿਰ ਵੀ ਇਹਦੇ ਨਾਲ ਇਹ ਕਿਉਂ ਇਹ ਵਾਪਰਿਆ? ਸੰਤ ਫਕੀਰ ਕਹਿਣ ਲੱਗੇ, ਹਰੇਕ ਚੀਜ਼ ਦਾ ਜੁਗਤ ਦੇ ਨਾਲ ਹੱਲ ਹੈ। ਆਪਾਂ ਰੋਜ਼ ਬਾਣੀ ਪੜ੍ਹਦੇ ਹਾਂ, ਸੰਤਾਂ ਫਕੀਰਾਂ ਦੇ ਕੋਲ ਜਾ ਕੇ ਆਪਾਂ ਉੱਥੇ ਮੱਥਾ ਟੇਕਦੇ ਹਾਂ, ਬਚਨ ਸੁਣਦੇ ਹਾਂ, ਉੱਥੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਤੇ ਤਾਂ ਹੀ ਕਿਹਾ ਜਾਂਦਾ ਵੀ ਰੋਜ਼ ਗੁਰਬਾਣੀ ਪੜ੍ਹੋ, ਸੰਤਾਂ ਫਕੀਰਾਂ ਦੇ ਬਚਨ ਸੁਣੋ, ਰੋਜ਼ kathavichar ਸੁਣੋ। ਕਹਿੰਦੇ ਹਰੇਕ ਚੀਜ਼ ਦਾ ਹੱਲ ਨਾ ਸੰਤਾਂ ਫਕੀਰਾਂ ਇਹਨਾਂ ਦੀ ਜੁਗਤ ਵਿੱਚ ਜ਼ਰੂਰ ਹੁੰਦਾ। ਉਹਨਾਂ ਕਿਹਾ, ਫਿਰ ਕੱਲ੍ਹ ਨੂੰ ਐਵੇਂ ਕਰੀਂ, ਤੂੰ ਨਾ ਆਪਣੇ ਜਿਹੜੇ ਮਹਿਲ 'ਚ ਜਦੋਂ ਜਾਏਂਗਾ, ਉੱਥੋਂ ਦੀ ਇੱਕ ਦਾਸੀ ਨੂੰ ਜਦੋਂ ਅੰਮ੍ਰਿਤ ਵੇਲਾ ਹੋਏ, ਉਹਨੂੰ ਘੋੜੇ 'ਤੇ ਬਿਠਾ ਕੇ ਸਾਰੇ ਨਗਰ ਦਾ ਚੱਕਰ ਲਾ ਕੇ ਤੇ ਇੱਥੇ ਆ ਜੀਂ। ਉਹਨੇ ਕਿਹਾ, ਜੀ ਠੀਕ ਹੈ। ਕਹਿੰਦਾ ਵੀ ਇਹਦੇ ਨਾਲ ਹੋਏਗਾ ਕੀ? ਉਹ ਕਹਿੰਦੇ, ਤੂੰ ਆਈ ਤਾਂ ਸਹੀ। ਕਹਿੰਦੇ ਠੀਕ ਹੈ। ਅਗਲੀ ਸਵੇਰ ਹੋਈ, ਅੰਮ੍ਰਿਤ ਵੇਲਾ ਹੋਇਆ, ਉਹਨੇ ਇਸ਼ਨਾਨ ਕੀਤਾ ਤੇ ਇੱਕ ਜਦੋਂ ਦਿਨ ਦਾ ਚੜ੍ਹਾਅ ਹੋ ਗਿਆ, ਇੱਕ ਦਾਸੀ ਨੂੰ ਨਾ ਆਪਣੇ ਘੋੜੇ ਤੇ ਬਿਠਾ ਕੇ ਤੇ ਪੂਰੇ ਨਗਰ ਦਾ ਚੱਕਰ ਲਾਇਆ। ਜਿਵੇਂ ਜਿਵੇਂ ਰਾਜਾ ਲੰਘੀ ਜਾਵੇ, ਲੋਕ ਗੱਲਾਂ ਕਰੀ ਜਾਣ ਵੀ ਇਹ ਤੇ ਆਪਣੇ ਆਪ ਨੂੰ ਬੜਾ ਦਾਨੀ ਸੱਜਣ ਸਮਝਦਾ ਸੀ, ਅੱਜ ਤੇ ਵੇਖ ਬਦਕਾਰ ਹੋ ਗਿਆ, ਮਾੜੀਆਂ ਹਰਕਤਾਂ ਕਰਨ ਲੱਗ ਗਿਆ, ਇਹ ਤੇ ਦਾਸੀ ਨੂੰ ਹੀ ਘੋੜੇ ਤੇ ਆਪਣੇ ਨਾਲ ਬਿਠਾਈ ਫਿਰਦਾ। ਐਵੇਂ ਗੱਲਾਂ ਕਰਦੇ ਕਰਦੇ ਜਦੋਂ ਸ਼ਾਮ ਹੋ ਗਈ ਤਾਂ ਉਹ ਸੰਤ ਫਕੀਰ ਦੇ ਕੋਲ ਵਾਪਸ ਆਇਆ। ਆ ਕੇ ਦੇਖਿਆ ਜਿੱਥੇ ਐਡਾ ਲਿੱਦ ਦਾ ਢੇਰ ਸੀ, ਉੱਥੇ ਸਿਰਫ ਇੱਕ ਬੱਠਲ ਹੀ ਰਹਿ ਗਿਆ। ਕਹਿੰਦੇ, ਸੰਤ ਫਕੀਰ ਜੀ, ਵੀ ਹਜੇ ਵੀ ਇੱਕ ਬੱਠਲ ਪਿਆ, ਇਹਦਾ ਦੱਸੋ ਕੀ ਕਰਾਂ? ਸੰਤ ਫਕੀਰ ਕਹਿੰਦੇ, ਪਹਿਲਾਂ ਇਸ ਨੂੰ ਦਾਸੀ ਨੂੰ ਇਹਦੀ ਥਾਂ ਤੇ ਛੱਡ ਆਓ ਤੇ ਵਾਪਸ ਆ ਜਾਓ। ਵਾਪਸ ਆਇਆ। ਸੰਤ ਫਕੀਰ ਕਹਿੰਦੇ ਵੀ ਤੇਰੇ ਨਗਰ 'ਚ ਇੱਕ ਤਰਖਾਣ ਏ, ਉਹ ਆਪਣੇ ਹੱਥਾਂ ਦੇ ਨਾਲ ਤਾਂ ਜਿਹੜੀ ਕਿਰਤ ਕਰਦਾ, ਪਰ ਰਸਨਾ ਦੇ ਨਾਲ ਤੇ ਹਰ ਸਮੇਂ ਪਰਮਾਤਮਾ ਦਾ ਨਾਮ ਜਪਦਾ, ਤੇ ਉਹਨੇ ਤੇਰੀ ਜਿਹੜੀ ਨਿੰਦਿਆ ਨਹੀਂ ਕੀਤੀ। ਆ ਜਿੰਨੇ ਤੇਰੇ ਨਗਰ ਦੇ ਲੋਕ ਸਨ ਨਾ, ਉਹਨਾਂ ਸਭ ਨੇ ਤੇਰੀ ਨਿੰਦਿਆ ਕੀਤੀ ਤੇ ਤੇਰੇ ਹਿੱਸੇ ਦੀ ਜਿਹੜੀ ਲਿੱਦ ਉਹਨਾਂ ਖਾ ਲਈ। ਜਦੋਂ ਕੋਈ ਕਿਸੇ ਬਾਰੇ ਮਾੜਾ ਬੋਲਦਾ, ਕਿਸੇ ਦੀ ਨਿੰਦਿਆ ਚੁਗਲੀ ਕਰਦਾ ਪਿਆ ਨਾ, ਤਾਂ ਉਹ ਅਗਲੇ ਦੇ ਜਿੰਨੇ ਪਾਪ ਨੇ ਉਹ ਆਪ ਖਾਂਦਾ ਪਿਆ ਤੇ ਆਪਣੇ ਵਹੀ ਖਾਤੇ 'ਚੋਂ ਪੁੰਨ ਜਿਹੜੇ ਨੇ ਉਹ ਘਟਾਈ ਆਉਂਦਾ। ਤੇਰੀ ਨਿੰਦਿਆ ਕੀਤੀ ਤੇ ਤੇਰੇ ਹਿੱਸੇ ਦੀ ਲਿੱਦ ਉਹਨਾਂ ਖਾ ਲਈ ਏ। ਇਸ ਲਈ ਕਿਹਾ ਜਾਂਦਾ, ਕਦੇ ਵੀ ਕਿਸੇ ਦੀ ਨਿੰਦਿਆ ਚੁਗਲੀ ਨਾ ਕਰੋ। ਇਸ ਦੇ ਨਾਲ ਇੱਕ ਤਾਂ ਮੁਸ਼ਕਿਲਾਂ ਤੇ ਮੁਸੀਬਤਾਂ ਨੂੰ ਆਪ ਆਵਾਜ਼ਾਂ ਮਾਰਨ ਦਿਓ, ਦੂਜੇ ਜਿਹੜੇ ਪੁੰਨ ਸਨ ਉਹ ਵੀ ਭਜਾਈ ਜਾਣ ਦਿਓ। ਕਹਿੰਦੇ ਐਵੇਂ ਕਰ, ਤੂੰ ਉਸ ਤਰਖਾਨ ਦੇ ਕੋਲ ਜਾ ਤੇ ਉਸ ਤੋਂ ਆਪਣੀ ਨਿੰਦਿਆ ਚੁਗਲੀ ਕਰਾ ਕੇ ਤੇ ਵਾਪਸ ਆ ਜਾ। ਹੁਣ ਨਾ ਉਹ ਇੱਕ ਕਹੀ ਦਾ ਦਸਤਾ ਬਣਾਉਣ ਲਈ ਉਹਦੇ ਕੋਲ ਜਾਂਦਾ। ਜਾ ਕੇ ਕਿਹਾ ਵੀ ਭਰਾਵਾ, ਕਹੀ ਦਾ ਦਸਤਾ ਬਣਾ ਦੇਂਗਾ? ਉਹਨੇ ਆਦਰ ਸਤਿਕਾਰ ਨਾਲ ਕਿਹਾ, ਜੀ ਇਹੀ ਕੰਮ ਕਰਦੇ ਹਾਂ, ਜ਼ਰੂਰ ਬਣਾ ਦਾਂਗੇ, ਪਰ ਤੁਸੀਂ ਬੈਠ ਜਾਓ। ਉਹ ਕਹੀ ਦਾ ਦਸਤਾ ਬਣਾਉਣ ਲੱਗ ਗਿਆ। ਉਹਨੂੰ ਗੱਲਾਂ 'ਚ ਕਹਿੰਦਾ ਵੀ ਤੈਨੂੰ ਪਤਾ ਹੈ ਅੱਜ ਰਾਜਾ ਬਦਕਾਰ ਹੋ ਗਿਆ, ਉਹ ਤੇ ਐਵੇਂ ਧਰਮੀ ਬਣਿਆ ਫਿਰਦਾ ਸੀ। ਐਵੇਂ ਨਾ ਉਹ ਲਗਾਤਾਰ ਅੱਧਾ ਘੰਟਾ ਜਿੰਨਾ ਚਿਰ ਦਸਤਾ ਨਹੀਂ ਬਣਿਆ ਨਾ, ਗੱਲਾਂ ਕਰੀ ਗਿਆ। ਉਹ ਕਹਿੰਦਾ, ਭਰਾਵਾ ਤੂੰ ਵੀ ਕੁਝ ਬੋਲ। ਅੱਗੋਂ ਸਿਰ ਚੁੱਕ ਕੇ ਕਹਿਣ ਲੱਗਾ, ਰਾਜਨ ਉਹ ਜਿਹੜੇ ਉੱਥੇ ਬੱਠਲ ਲਿੱਦ ਦਾ ਪਿਆ ਨਾ, ਉਹ ਤੂੰ ਹੀ ਖਾਣਾ, ਮੈਂ ਨਹੀਂ ਖਾਣਾ।
ਇਹ ਗੱਲ ਸੁਣ ਕੇ ਉੱਥੋਂ ਭੱਜਾ ਤੇ ਵਾਪਸ ਆ ਗਿਆ। ਕਹਿੰਦੇ ਸੰਤ ਫਕੀਰ ਜੀ, ਉਹਨੂੰ ਤਾਂ ਇਹ ਵੀ ਪਤਾ ਹੈ ਵੀ ਮੈਂ ਬੱਠਲ ਲਿੱਦਦਾ ਉਹਨੂੰ ਖਵਾਉਣ ਨੂੰ ਫਿਰਦਾ। ਸੰਤ ਫਕੀਰ ਕਹਿੰਦੇ, ਜੋ ਹੱਥਾਂ ਨਾਲ ਆਪਣੀ ਕਿਰਤ ਕਰਦੇ ਨੇ ਤੇ ਰਸਨਾ ਤੋਂ ਪਰਮਾਤਮਾ ਦਾ ਨਾਮ ਜਪਦੇ ਨੇ, ਉਹਨਾਂ ਦੀ ਜਿਹੜੀ ਬਰਕਤ ਵੀ ਘਰ ਵਾਸ ਕਰਦੀ ਏ ਤੇ ਪਰਮਾਤਮਾ ਮਿਹਰ ਦਾ ਮੀਂਹ ਵੀ ਵਰਸਾਉਂਦੇ ਨੇ, ਤਾਂ ਹਰੇਕ ਚੀਜ਼ ਤੋਂ ਜਾਣੂ ਵੀ ਹੁੰਦੇ ਨੇ। ਕਹਿੰਦੇ ਸੰਤ ਫਕੀਰ ਜੀ ਵੀ ਕੋਈ ਹੱਲ ਦੱਸੋ, ਇਹ ਬੱਠਲ ਤਾਂ ਨਹੀਂ ਖਾਧਾ ਜਾਣਾ। ਫਿਰ ਉਸ ਸਮੇਂ ਉਹ ਸੰਤ ਫਕੀਰ ਕਹਿਣ ਲੱਗੇ ਵੀ ਦੇਖ, ਇਹ 'ਚ ਅੱਗ ਬਾਲ, ਜਿਹੜੀ ਸਵਾਹ ਬਣੇਗੀ ਉਹਨੂੰ ਗਲਾਸ 'ਚ ਪਾ ਤੇ ਘੋਲ ਕੇ ਪੀ ਜਾ। ਉਹਨੇ ਐਵੇਂ ਪੀਤਾ। ਫਿਰ ਸੰਤ ਫਕੀਰ ਉਸ ਦਿਨ ਕਹਿਣ ਲੱਗੇ ਵੀ ਹਮੇਸ਼ਾ ਯਾਦ ਰੱਖਿਓ, ਆਪਾਂ ਦਾਨ ਪੁੰਨ ਕਰਦੇ ਹਾਂ ਵੀ ਪਰਮਾਤਮਾ ਆਪਣੇ ਸਿਰ ਜਿਹੜੀਆਂ ਮੁਸ਼ਕਿਲਾਂ ਨੇ, ਦੁੱਖ ਨੇ ਦੂਰ ਕਰਦੇ, ਪਰ ਆਪਾਂ ਕਈ ਵਾਰ ਜਾਣੇ ਅਣਜਾਣੇ ਐਸੀਆਂ ਚੀਜ਼ਾਂ ਦਾ ਦਾਨ ਕਰ ਬੈਠਦੇ ਹਾਂ ਜੋ ਅੱਗੇ ਜਾ ਕੇ ਮੁਸੀਬਤ ਬਣ ਜਾਂਦੀਆਂ ਨੇ। ਜਿਵੇਂ ਤੂੰ ਦਾਨ ਕੀਤਾ, ਇਹ ਤੇ ਦਾਨ ਤੇਰੇ ਲਈ ਮੁਸੀਬਤ ਬਣ ਗਿਆ। ਇਸ ਲਈ ਘਰ ਦੀ ਪਾਟੀ ਪੁਰਾਣੀ ਚੀਜ਼, ਪਾ ਜਿਹੜੇ ਆਪਣੇ ਭਾਂਡੇ ਹੁੰਦੇ ਨੇ ਟੁੱਟੇ, ਘਸੇ ਕੱਪੜੇ ਹੁੰਦੇ ਨੇ ਜਾਂ ਫਿਰ ਟੁੱਟੀਆਂ ਚੱਪਲਾਂ ਜਾਂ ਐਵੇਂ ਦੀ ਚੀਜ਼ ਜੋ ਆਪਣੀ ਵਰਤੋਂ 'ਚ ਨਹੀਂ, ਜਿਹਨੂੰ ਆਪਾਂ ਨਹੀਂ ਪਾਉਣਾ, ਉਹ ਅੱਗੇ ਆਪਾਂ ਦਾਨ ਕਰ ਦਿੰਦੇ ਹਾਂ। ਐਵੇਂ ਦੀ ਚੀਜ਼ਾਂ ਕਦੀ ਦਾਨ ਨਾ ਕਰੋ। ਕਈ ਵਾਰ ਕਿਸੇ ਨੂੰ ਕੋਈ ਚਰਮ ਰੋਗ ਜਾਂ ਚਮੜੀ ਦਾ ਰੋਗ ਜਾਂ ਕੁਝ ਵੀ ਹੁੰਦਾ, ਉਹ ਕੱਪੜੇ ਆਪਾਂ ਨਹੀਂ ਪਾਣੇ ਹੁੰਦੇ, ਅੱਗੇ ਦੇ ਦਿੰਦੇ ਹਾਂ। ਇਹ ਤਾਂ ਪੁੰਨ ਦੀ ਥਾਂ ਪਾਪ ਲੈਣ ਦੇ ਆ। ਜਿਹੜੇ ਟੁੱਟੇ ਭਾਂਡੇ ਦਿੱਤੇ, ਉਹ ਜਿਹਨੇ ਲਏ ਨੇ ਉਹਦੇ ਹੱਥ ਜਾਂ ਕਿਤੇ ਵੀ ਲੱਗ ਗਏ ਤੇ ਉਹਦੇ ਪੁੰਨ ਦੀ ਥਾਂ ਪਾਪ ਹੀ ਇਕੱਠੇ ਕਰਦੇ ਪਏ। ਜਿਹਨੂੰ ਆਪ ਆਪਾਂ ਚੱਪਲਾਂ ਜਿਹੜੀਆਂ ਟੁੱਟੀਆਂ ਨਹੀਂ ਪਾਣੀਆਂ ਤੇ ਅੱਗੇ ਦੇਂਦੇ ਆ, ਉਹਨੇ ਉਹਦੇ ਨਾਲ ਕੀ ਆਪਣਾ ਪੈਰ ਤੇ ਕੀ ਉਹਨੇ ਪਾਟਿਆਂ ਕੱਪੜਿਆਂ ਨਾਲ ਤਨ ਢੱਕਣਾ। ਉਹ ਤਾਂ ਪਾਪ ਦੀ ਥਾਂ ਫਿਰ ਆਪਾਂ ਪੁੰਨ ਦੀ ਥਾਂ ਪਾਪ ਹੀ ਇਕੱਠਾ ਕਰਦੇ ਪਏ ਆ ਨਾ। ਇਸ ਲਈ ਐਵੇਂ ਦੀ ਚੀਜ਼ਾਂ ਦਾ ਕਦੀ ਦਾਨ ਨਾ ਕਰੋ। ਇਹ ਸੋਚੋ ਵੀ ਜਿਹੜੀ ਚੀਜ਼ ਮੈਂ ਨਹੀਂ ਨਾ ਵਰਤਣੀ, ਉਹ ਮੈਂ ਅੱਗੇ ਵੀ ਦਾਨ ਨਹੀਂ ਕਰਨੀ। ਦਾਨ ਹਮੇਸ਼ਾ ਉਹ ਕਰੋ ਜੋ ਖੁਦ ਤੁਸੀਂ ਇਹ ਵੀ ਮੈਂ ਵਰਤ ਸਕਦਾ ਤੇ ਅੱਗੇ ਵੀ ਦਾਨ। ਜੇ ਕਿਸੇ ਦਾ ਤਨ ਢੱਕਣਾ ਤਾਂ ਕੁਝ ਜਿਹੜੇ ਆਪਣਾ ਦਸਵੰਧ ਕੱਢ ਕੇ ਕੁਝ ਐਸੇ ਪੈਸੇ ਇਕੱਠੇ ਕਰਕੇ ਉਹਨੂੰ ਉਹਦੇ ਤਨ ਢੱਕ ਦਿਓ। ਕਿਸੇ ਦੇ ਦਵਾਈ ਬੂਟੀ ਦੇਣੀ ਹੈ ਤਾਂ ਆਪਣੇ ਦਸਵੰਧ ਵਿੱਚੋਂ ਹੌਲੀ ਹੌਲੀ ਕਰਕੇ ਦੇ ਦਿਓ। ਪਰਮਾਤਮਾ ਕਹਿੰਦੇ ਤੇਰੇ ਵੱਲੋਂ ਦਿੱਤੀ ਚੂੰਡੀ ਦਾਨ ਵੀ ਨਾ, ਉਹ ਵੀ ਤੇਰਾ ਕਿਤੇ ਨਾ ਕਿਤੇ ਜਾ ਕੇ ਫਲ ਹੀ ਦੇਵੇਗੀ, ਪਰ ਕਦੀ ਕਿਸੇ ਮਾੜੀ ਚੀਜ਼ ਦਾ ਦਾਨ ਨਾ ਕਰ। ਇਸ ਲਈ ਕਿਹਾ ਜਾਂਦਾ ਹੈ ਵੀ ਇਹਨਾਂ ਕੁਝ ਚੀਜ਼ਾਂ ਦਾ ਦਾਨ ਕਦੀ ਨਾ ਕਰੋ। ਫਿਰ ਸੰਗਤ ਜੀ, ਅੱਜ ਦੀ ਇਸ kathavichar ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੀ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।